ਵੇਖੋ, 80-80% ਤੱਕ ਸਬਸਿਡੀ ਮਸ਼ੀਨ ਦੀ। ਜੇ ਕੋਈ 30 ਲੱਖ ਦੀ ਮਸ਼ੀਨ ਆ ਤੇ ਉਹਦੇ 80% ਸਬਸਿਡੀ ਤੁਸੀਂ ਲਾਓ, 22 ਲੱਖ ਰੁਪਇਆ ਸਬਸਿਡੀ। 28 ਤਰੀਕ ਨੂੰ ਸਬਸਿਡੀ ਦਿੱਤੀ ਤੇ 30 ਨੂੰ ਸਾਡੇ ਪੇਮੈਂਟ। ਕਿਸਾਨ ਨੂੰ ਆਪਣੇ ਪ੍ਰੋਡਕਟ ਦੀ ਮਾਰਕੀਟਿੰਗ ਕਰਨ ਦੀ ਜਿਹੜੀ ਟੈਕਨੀਕ ਉਹ ਸਿਖਾਉਣੀ ਚਾਹੀਦੀ ਆ ਔਰ ਸਰਕਾਰ ਦਾ ਫਰਜ਼ ਬਣਦਾ।
ਕਿ ਜੇ ਸਾਡੀ ਅੰਤਰਰਾਸ਼ਟਰੀ ਸਰਹੱਦ ਵਾਹਗੇ ਵਾਲੀ ਖੁੱਲ੍ਹ ਜੇ ਤੇ ਕੀ ਖੇਤੀ ਦਾ ਭਵਿੱਖ ਵੇਖਦੇ ਹੋ?
ਕਲਕੱਤੇ ਤੋਂ ਲੈ ਕੇ ਤੇ ਲੰਡਨ ਤੱਕ ਸੜਕ ਸੀਗੀ ਇੱਕ।
ਸ਼ੇਰ ਸ਼ਾਹ ਸੂਰੀ ਮਾਰਗ,
ਹਾਂ, ਜਿਹਨੂੰ ਅਸੀਂ ਇਹ ਬੈਕਵਰਡ ਨਹੀਂ, ਇਹ ਫਾਰਵਰਡ ਹੋ ਜਾਣਗੇ ਜੇ ਕਿਤੇ ਟ੍ਰੇਡ ਖੁੱਲ ਜੇ।
ਮਾਰੋ ਹੰਬਲਾ, ਤੁਸੀਂ ਮਾਝੇ ਦੇ ਹੈਗੇ ਹੋ, ਵੱਡੇ ਲੀਡਰ ਹੋ, ਤੇ ਇੱਕ ਵਾਰੀ ਵਜਾ ਦਿਓ ਨਗਾਰਾ ਕਿ ਸਾਡਾ ਬਾਰਡਰ ਖੋਲੋ ਫਿਰ। ਸਾਡਾ ਤੇ ਸਾਰਾ ਦਾਰੋਮਦਾਰ ਹੀ ਖੇਤੀ ਦਾ ਵਾ।
ਮੈਂ ਉਹੀ ਦੱਸਣਾ ਚਾਹੁੰਦਾ ਕਿ ਗੁਜਰਾਤ ਦਾ ਤੇ ਪਾਕਿਸਤਾਨ ਦਾ ਤੇ ਵਪਾਰ ਕਦੀ ਬੰਦ ਨਹੀਂ ਹੁੰਦਾ, ਤੇ ਜਦੋਂ ਥੋੜੀ ਜਿਹੀ ਵੀ ਗੱਲ ਹੁੰਦੀ ਆ ਤੇ ਸਾਡਾ ਜਿਹੜਾ ਮਾੜਾ ਮੋਟਾ ਵੀ ਜਿਹੜਾ ਟ੍ਰੇਡ ਆ, ਮਾੜੀ ਮੋਟਾ ਵੀ ਜਿਹੜਾ ਸਾਡਾ ਟ੍ਰੇਡ ਉਹ ਬੰਦ ਕਰ ਦਿੱਤਾ ਜਾਂਦਾ।
ਸਾਡੀ ਤਾਂ ਹੁਣ ਤੇ ਗੋਡਾ ਰੱਖ ਲੈਂਦੇ ਆ,
ਪੰਜਾਬ ਦੀ ਆਰਥਿਕਤਾ ਦੋਨੇ ਬੰਨੇ।
ਤੇ ਜਿਹੜੇ ਇੱਥੇ ਮੁੱਲ ਲੈ ਕੇ ਆਏ ਫਿਰ ਉਹਨਾਂ ਦਾ ਕਿੱਦਾਂ ਸਰੂਗਾ ਜੇ ਤੁਸੀਂ ਮੁੱਲ ਵੀ ਲਾਓ ਨਾ ਇੱਕ ਅੱਧਾ ਵੇਚਣ ਦੇ ਵਿੱਚ?
ਐਰਕੀ ਜ਼ਿਆਦਾ ਆਈ ਸਰ, ਝਾੜ ਘੱਟ ਗਿਆ।
ਐਤਕੀ ਝਾੜ ਘਟ ਗਏ, ਫਿਰ ਤੁਸੀਂ ਕਿੱਦਾਂ ਮੰਨਦੇ ਹੋ ਕਿ ਝੋਨੇ ਕਣਕ ਦੀ ਖੇਤੀ ਜਿਹੜੀ ਉਹ ਠੀਕ ਆ?
ਪਰ ਉਹਦਾ
ਬਹੁਤ ਬਦਲਵੀਆਂ ਫਸਲਾਂ ਨੇ, ਦਾਲਾਂ ਵਾਲੀਆਂ ਫਸਲਾਂ ਨੇ, ਸੂਰਜ
ਰੇਟ ਘੱਟ ਜਾਂਦਾ, ਉਹ ਚੁੱਕਦਾ ਕੋਈ ਨਹੀਂ। ਅਸੀਂ ਜਵਾਰ ਬੀਜੀ, ਘਰ ਹੋਣ ਲਈ 2 ਕਿੱਲੇ ਪਈ ਹੈ ਜੀ ਘਰ ਪਈ।
ਕਿੰਨੀ ਕੁ ਜਵਾਰ ਬੀਜੀ? ਇਹ MSP ਵਾਸਤੇ ਡਾਂਗਾਂ ਖਾਂਦੇ ਆ, ਟਰੈਕਟਰ ਤੜਵਾਉਂਦੇ ਆ, ਅੱਤਵਾਦੀ ਆਪਣੇ ਇਹਨਾਂ ਨੂੰ ਸਰਕਾਰ ਅੱਤਵਾਦੀ ਕਹਿੰਦੀ ਆ ਕਿ ਇਹ MSP ਮੰਗਦੇ ਆ। ਪਰ
ਲੇਟੈਸਟ ਮਸ਼ੀਨਾਂ ਨੇ ਜਿਹਦੇ ਨਾਲ ਕਿਸਾਨੀ ਇੱਕ ਲਾਹੇਵੰਦ ਧੰਦਾ ਬਣ ਸਕਦੀ ਆ ਔਰ ਜਿਨ੍ਹਾਂ ਤੇ
ਇਹ ਜਿਹੜੇ ਕਿਸਾਨ ਮੇਲੇ ਦੇ ਵਿੱਚ ਵੱਖ-ਵੱਖ ਖੇਤੀ ਵਿਗਿਆਨੀ ਆਉਂਦੇ ਆ, ਕਦੀ ਪਿੰਡਾਂ 'ਚ ਵੀ ਜਾਂਦੇ ਆ, ਖੇਤਾਂ 'ਚ ਵੀ ਜਾਂਦੇ ਆ।
ਇਹ ਤਰਾਸਦਗੀ ਆ, ਇਹ ਬਹੁਤ ਘੱਟ ਜਾਂਦੇ ਆ ਜੀ ਹਰਿਆਣਾ ਵਿੱਚ। ਉੱਥੇ ਜੇ ਲੋਕ ਜੇ ਸਾਡੇ ਬੀਜ ਚਾਹੁੰਦੇ ਆ ਤਾਂ ਕਹਿੰਦੇ ਜੀ ਅਸੀਂ ਹਰਿਆਣਾ ਦਾ ਬੀਜ ਲੈਣਾ ਜੇ, ਪੰਜਾਬ ਦਾ ਨਹੀਂ ਲੈਣਾ।
ਪੰਜਾਬ ਦੇ ਬੀਜ ਕੀ ਨੁਕਸ ਆ? ਪੰਜਾਬ ਨੂੰ ਖੇਤੀ ਦੀ ਧਰਤੀ ਵਜੋਂ ਜਾਣਿਆ ਜਾਂਦਾ। ਜੇ ਪੰਜਾਬ ਵਿੱਚੋਂ ਖੇਤੀ ਮਨਫੀ ਕਰ ਦਈਏ ਤਾਂ ਅਸੀਂ ਸੋਚਾਂਗੇ ਕਿ ਪੰਜਾਬ ਦਾ ਵੀ ਕੋਈ ਜ਼ਿਕਰ ਨਹੀਂ ਆਵੇਗਾ। ਸੋ ਇਸ ਪੰਜਾਬ ਦੇ ਵਿੱਚ ਖੇਤੀ ਕਰਨ ਵਾਲੇ ਲੋਕਾਂ ਨੂੰ ਨਵੀਆਂ ਤਕਨੀਕਾਂ, ਨਵੇਂ ਬੀਜਾਂ ਔਰ ਸਰਕਾਰ ਦੀਆਂ ਯੋਜਨਾਵਾਂ ਤੋਂ ਜਾਣੂ ਕਰਵਾਉਣ ਲਈ ਹਰ ਸਾਲ ਜਿਹੜਾ ਖੇਤੀ ਵਿਭਾਗ ਵੱਲੋਂ ਜਿਹੜਾ ਇੱਕ ਮੇਲਾ ਜ਼ਿਲ੍ਹਾ ਪੱਧਰੀ ਲਗਾਇਆ ਜਾਂਦਾ। ਅੱਜ ਵੀ ਗੁਰਦਾਸਪੁਰ ਦੇ ਵਿੱਚ ਜ਼ਿਲ੍ਹਾ ਪੱਧਰੀ ਜਿਹੜਾ ਕਿਸਾਨ ਮੇਲਾ ਲੱਗਿਆ। ਆਓ ਦੇਖਦੇ ਆ ਇੱਥੇ ਕਿਹੜੇ-ਕਿਹੜੇ ਨਵੇਂ ਜਿਹੜੇ ਆ ਉਹ ਕਿਸਾਨ ਉਦਮੀ ਜਿਹੜੇ ਆਏ ਆ, ਕਿਹੜੀਆਂ ਤਕਨੀਕਾਂ ਆਈਆਂ ਵਾ, ਕਿਹੜੇ-ਕਿਹੜੇ ਫਰੂਟ ਆਏ ਆ। ਹਾਂਜੀ ਜਥੇਦਾਰ ਜੀ, ਕਿੱਥੋਂ ਆਏ ਤੁਸੀਂ?
ਅਸੀਂ ਜੀ ਕਾਹਨੂੰਵਾਨ ਤੋਂ ਜੀ, ਪਿੰਡ ਨਿਆਣਾਕੋਟ।
ਕਾਹਨੂੰਵਾਨ ਤੋਂ।
ਹਾਂਜੀ,
ਕਿੰਨੀ ਖੇਤੀ ਕਰਦੇ ਹੋ?
ਖੇਤੀ ਕਰਦੇ ਹਾਂ ਜੀ 2 ਏਕੜ ਦੀ।
ਅੱਛਾ, ਤੇ ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੇ ਕਿਸਾਨ ਮੇਲੇ ਆ ਇਹ ਕੀ ਸਵਾਰਦੇ ਆ ਕਿਸਾਨਾਂ ਦਾ?
ਕਿਸਾਨ ਮੇਲੇ ਇੱਥੇ ਨਵੀਂ ਨਵੀਆਂ ਤਕਨੀਕਾਂ ਜਿਹੜੀਆਂ ਉਹ ਸਾਨੂੰ ਮਿਲਦੀਆਂ, ਨਵੇਂ ਨਵੇਂ ਬੀਜਾਂ ਦਾ ਅਧਿਐਨ ਹੁੰਦਾ, ਜਿੱਦਾਂ ਪ੍ਰਦਰਸ਼ਨੀਆਂ ਲੱਗੀਆਂ ਨੇ ਉਹ ਤੋਂ ਨਵੀਆਂ ਨਵੀਆਂ ਸਾਨੂੰ ਫਰੂਟ ਜਾਂ ਹੋਰ ਐਰਾ ਵਗੈਰਾ ਜਿਹੜਾ ਉਹ ਜਾਣਕਾਰੀ ਮਿਲਦੀ ਆ, ਨਵੀਂ ਨਵੀਂ ਮਸ਼ੀਨਰੀ ਦਾ ਜਾਣਕਾਰੀ ਮਿਲਦੀ ਆ।
ਅੱਛਾ, ਇਹ ਜਿਹੜੇ ਕਿਸਾਨ ਮੇਲੇ ਦੇ ਵਿੱਚ ਵੱਖ-ਵੱਖ ਖੇਤੀ ਵਿਗਿਆਨੀ ਆਉਂਦੇ ਆ, ਕਦੀ ਪਿੰਡਾਂ 'ਚ ਵੀ ਜਾਂਦੇ ਆ, ਖੇਤਾਂ 'ਚ ਵੀ ਜਾਂਦੇ ਆ ਕਿ ਤੁਸੀਂ ਇੱਦਾਂ ਖੇਤੀ ਕਰੋ ਜਾਂ ਇੱਦਾਂ ਤੁਹਾਨੂੰ ਕੋਈ ਕਿਸੇ ਕਿਸਮ ਦੀ ਜਿਹੜੀ ਆ ਗਾਈਡਲਾਈਨ ਦਿੰਦੇ ਆ?
ਇਹ ਤਰਾਸਦਗੀ ਆ, ਇਹ ਬਹੁਤ ਘੱਟ ਜਾਂਦੇ ਆ ਜੀ। ਸਾਡਾ ਜਿਵੇਂ ਤੁਸੀਂ ਪਹਿਲੇ ਕਹਿ ਚੁੱਕੇ ਹੋ, ਪੰਜਾਬ ਖੇਤੀ ਪ੍ਰਧਾਨ ਸੂਬਾ, ਪਰ ਅੱਜ ਇਹ ਇੱਕ ਹਿਸਟਰੀ ਵਿੱਚ ਰਹਿ ਗਿਆ, ਪੰਜਾਬ ਖੇਤੀ ਪ੍ਰਧਾਨ ਸੂਬਾ। ਸਾਡੀ ਸਟੇਟ ਨਾਲੋਂ, ਸਾਡੇ ਸੂਬੇ ਨਾਲੋਂ ਮਹਾਰਾਸ਼ਟਰ ਐਡਵਾਂਸ ਹੋ ਗਿਆ, ਸਾਡੇ ਸੂਬੇ ਨਾਲੋਂ ਹਰਿਆਣਾ ਜਿਹੜਾ ਸਟੇਟ ਆ ਉਹ ਐਡਵਾਂਸ ਹੋ ਗਿਆ। ਬਹੁਤ ਸਾਰੇ ਇੱਦਾਂ ਜ਼ਿਲ੍ਹੇ ਜਿਹੜੇ ਆ ਪੰਜਾਬ ਨਾਲੋਂ ਉਹ ਐਡਵਾਂਸ ਹੋ ਗਏ ਨੇ ਅੱਜ ਦੀ ਤਰੀਕ ਵਿੱਚ। ਜੋ ਤਕਨੀਕਾਂ
ਕੀ ਪੰਜਾਬ ਨੂੰ ਪਛੜੇਪਣ ਦਾ ਕੀ ਕਾਰਨ ਸਮਝਦੇ ਹੋ?
ਇਹ ਜਿਹੜਾ ਸਾਡਾ ਸਿਸਟਮ ਆ ਉਹਨੂੰ ਅਸੀਂ ਜ਼ਿੰਮੇਵਾਰ ਸਮਝਦੇ ਆ ਜੀ। ਸਿਸਟਮ ਜਿਹੜਾ ਉਹ ਸਹੀ ਨਹੀਂਗਾ, ਤਾਂ ਹੀ ਉਹ ਜਿਹੜੇ ਮਹਾਰਾਸ਼ਟਰ ਵਾਲੇ ਇੱਥੇ ਹੁਣੇ ਗੱਲ ਹੋ ਰਹੀ ਸੀ, ਉਹ ਐਡਵਾਂਸ ਜਿਹੜਾ ਸਾਡੇ ਦਾ ਮਹਾਰਾਸ਼ਟਰ ਦਾ ਹਰਿਆਣਾ ਵਿੱਚ, ਉੱਥੇ ਜੇ ਲੋਕ ਜੇ ਸਾਡੇ ਬੀਜ ਚਾਹੁੰਦੇ ਆ ਤਾਂ ਕਹਿੰਦੇ ਜੀ ਅਸੀਂ ਹਰਿਆਣਾ ਦਾ ਬੀਜ ਲੈਣਾ ਜੇ, ਪੰਜਾਬ ਦਾ ਨਹੀਂ ਲੈਣਾ।
ਪੰਜਾਬ ਦੇ ਬੀਜ ਕੀ ਨੁਕਸ ਆ?
ਇਹ ਲੋਕਾਂ ਦੀ ਆਪਣੀ ਕੋਈ ਹੋਊਗੀ, ਉਹਨਾਂ ਦਾ ਤਜਰਬੇ ਹੋਣਗੇ ਜਿਹੜੇ ਉਹ ਹਰਿਆਣੇ ਦੇ ਬੀਜ ਨੂੰ ਮਤਲਬ ਐਡਵਾਂਸ ਸਮਝਦੇ ਆ ਵੀ ਉਹ ਲੈਣਾ ਬੀਜ, ਅਸੀਂ ਪੰਜਾਬ ਦਾ ਨਹੀਂ ਲੈਣਾ।
ਤੁਸੀਂ ਵੇਖਦੇ ਹੋ ਕਿ ਅੱਜ ਦੇ ਸਮਝਦੇ ਹੋ ਕਿ ਅੱਜ ਦੇ ਸਮੇਂ ਵਿੱਚ ਆ ਜਿਹੜਾ ਰਵਾਇਤੀ ਕਣਕ ਝੋਨੇ ਦੀ ਖੇਤੀ ਜਿਹੜੀ ਆ ਉਹ ਕਿਸਾਨਾਂ ਵਾਸਤੇ ਲਾਹੇਵੰਦੀ ਹੈ?
ਇਹ ਜਿਹੜਾ ਰਵਾਇਤੀ ਕਿਸਾਨਾਂ ਵਾਸਤੇ ਨੁਕਸਾਨਦੇਹ ਜੀ। ਹੁਣ ਕਿਸਾਨ ਨੂੰ ਆਪਣੇ ਖੁਦ ਆਪਣਾ ਉਹ ਤਕਨੀਕ ਨਾਲ ਖੇਤੀ ਕਰਨੀ ਪਊਗੀ ਤਾਂ ਕਿਸਾਨ ਬਚ ਸਕਦਾ। ਜੇ ਉਹ ਇਸੇ ਚੱਕਰ ਵਿੱਚ ਝੋਨੇ ਵਿੱਚ ਤੇ ਕਣਕ ਵਿੱਚ ਰੁੱਝਿਆ ਰਿਹਾ ਤੇ ਉਹ ਫਿਰ ਨੁਕਸਾਨਦੇਹ ਆ ਜੀ, ਉਹ ਘਾਟੇ ਵੱਲ ਸੌਦਾ ਫਿਰ।
ਸੋ ਜਸਪਾਲ ਸਿੰਘ ਜੀ ਨਾਨਕੋਟ ਨੇ, ਇਹ ਕਹਿੰਦੇ ਆ ਕਿ ਇਹ ਜਿਹੜੇ ਜਿਵੇਂ ਕਿਸਾਨ ਮੇਲੇ ਲੱਗਦੇ ਆ, ਇੱਥੇ ਖੇਤੀ ਮਾਹਿਰ ਆਉਂਦੇ ਆ, ਇਹਨਾਂ ਨੂੰ ਪਿੰਡਾਂ ਵਿੱਚ ਵੀ ਆਉਣਾ ਚਾਹੀਦਾ ਤੇ ਕਿਸਾਨਾਂ ਕੋਲ ਵੀ ਆ ਜਾਣਾ। ਸੋ ਅਗਲੀ ਹਾਂਜੀ ਜਥੇਦਾਰ ਜੀ, ਇਹ ਮੁੱਲ ਲਏ ਆ ਬੂਟੇ ਕਿ ਜਾਂ ਫਿਰ?
ਨਹੀਂ, ਇਹ ਸਾਨੂੰ ਫਰੀ ਬੂਟੇ ਦਿੱਤੇ ਨੇ ਜੀ।
ਇਹ ਕਿੰਨੇ ਦਿੱਤੇ ਆ?
ਇਹ ਉਹ ਟਰਾਲੀ ਵਾਲੇ ਵੀਰ ਨੇ, ਉਹਨਾਂ ਨੇ ਬੂਟੇ ਸਾਨੂੰ ਆਂਦੇ ਵੀ ਜਾ ਕੇ ਲੰਗਰ ਲਾਇਆ, ਖੂਬ ਲੰਗਰ ਲਾਇਆ ਜੀ, ਅਮਰੂਦ, ਆਂਵਲੇ, ਦਰੇਕਾਂ।
ਲੰਗਰ ਲਾਇਆ? ਅੱਛਾ, ਤੁਸੀਂ ਇਹ ਦੱਸੋ ਵੀ ਇਹ ਜਿਹੜੇ ਕਿਸਾਨ ਮੇਲੇ ਆ ਤੁਹਾਡੇ ਗਿਆਨ 'ਚ ਕੀ ਵਾਧਾ ਕਰਦੇ, ਇਹਦਾ ਕੀ ਫਾਇਦਾ ਹੁੰਦਾ?
ਇਹਨਾਂ ਦਾ ਬਹੁਤ ਫਾਇਦਾ ਜੀ। ਸਾਨੂੰ ਇੱਥੇ ਜਿਹੜੀ ਚੀਜ਼ ਦਾ ਨਹੀਂ ਪਤਾ ਉਹ ਵੀ ਇੱਥੇ ਸਾਨੂੰ ਸਭ ਕੁਝ ਦੱਸਦੇ ਨੇ ਜੀ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂ।
ਹਾਂਜੀ, ਅੱਜ ਦੇ ਕਿਸਾਨ ਮੇਲੇ 'ਚੋਂ ਕੀ ਮੈਸੇਜ ਮਿਲਿਆ ਤੁਹਾਨੂੰ, ਕੀ ਕੁਝ ਪਤਾ ਲੱਗਿਆ ਨਵਾਂ, ਕੀ ਦੇਖਿਆ ਤੁਸੀਂ?
ਅਸੀਂ ਆਏ ਜੀ ਆ ਕੇ ਪਹਿਲੀ ਵਾਰੀ।
ਕਿੱਥੋਂ ਆਏ ਹੋ?
ਅਸੀਂ ਬਾਬੂਪੁਰੋਂ।
ਗੁਰਦਾਸਪੁਰ ਤੋਂ ਹੀ?
ਹਾਂਜੀ।
ਅੱਛਾ।
ਹਾਂ, ਤੇ ਸਾਨੂੰ ਇਹ ਆ ਵੀ ਜਿਹੜਾ ਬੂਟਿਆਂ ਦੀ ਪਛਾਣ ਹੋ ਗਈ ਹੈ ਵੀ ਆਹ ਚੀਜ਼ ਇਹ ਮਹੀਨੇ ਲੱਗਦੀ ਆ, ਆਹ ਬੂਟਾ ਅਸੀਂ ਨਿੰਮ ਮੰਗਣ ਦੇ, ਨਿੰਮਾਂ ਤੇ ਵੀ ਅਜੇ ਨਹੀਂ ਲੱਗਣੀ ਉਹ। ਹਾਂਜੀ।
ਸੋ ਇਹ ਵੀ ਕਿਸਾਨ ਵੀਰ ਆਏ ਆ, ਇਹ ਸਾਰੇ ਫ੍ਰੀ ਵਾਲੇ ਬੂਟੇ ਵਾਲੇ ਆ?
ਹਾਂਜੀ ਹਾਂਜੀ।
ਤੇ ਜਿਹੜੇ ਇੱਥੇ ਮੁੱਲ ਲੈ ਕੇ ਆਏ ਫਿਰ ਉਹਨਾਂ ਦਾ ਕਿੱਦਾਂ ਸਰੂਗਾ ਜੇ ਤੁਸੀਂ ਮੁੱਲ ਵੀ ਲਾਓ ਨਾ ਇੱਕ ਅੱਧਾ ਬੂਟਾ?
ਉਹ ਲੈਣੇ ਆ, ਲੈਣੇ ਪੰਜ ਛੇ ਲੈਣੇ ਆ ਜੀ।
ਇਹ ਵੀ ਤੁਹਾਡੇ ਵਰਗੇ ਕਿਸਾਨ ਆ ਜਿਹੜੇ ਬੂਟੇ ਨਰਸਰੀਆਂ ਲੈ ਕੇ ਆਏ ਆ, ਪਰ ਜੇ ਰੇਟ ਜ਼ਿਆਦੇ ਆ ਤੇ ਚੀਜ਼ ਵੀ ਤੇ ਚੰਗੀ ਹੋਊਗੀ ਨਾ।
ਪਰ ਰੇਟ ਬੜਾ ਇਹਨਾਂ ਦਾ। ਪਰ ਆ ਵੀ ਵੇਖੋ ਫ੍ਰੀ ਮਿਲਣੀ ਜੀ।
ਨਹੀਂ, ਇਹ ਤੇ ਫ੍ਰੀ ਵਾਲੇ ਤੇ ਅਸੀਂ ਉਹ ਪਹਿਲਾਂ ਹੀ ਖਾਂਦੇ ਆ। ਕੋਈ ਹੁਣ ਅੰਗੂਰਾਂ ਦੇ ਵਿੱਚ ਘਰ ਲਾਏ ਅੰਗੂਰਾਂ 'ਚ ਹੋਰ ਫਰਕ ਹੁੰਦਾ, ਜਿਹੜੇ ਸ਼ਹਿਰੋਂ ਮੁੱਲ ਲੈਂਦੇ ਆ ਉਹ 'ਚ ਹੋਰ ਫਰਕ ਹੁੰਦਾ।
ਹੁੰਦੇ ਵੀ ਇਹ ਵੀ ਲੈਣੇ ਦੋ ਦੋ ਲਾਖ ਬੂਟੇ ਵੀ ਪੱਕੇ ਲਾਂਗੇ।
ਇਹ ਵੀ ਤੁਹਾਡੇ ਵਰਗੇ ਕਿਸਾਨ ਵੀਰ ਆ, ਇਹ ਵੇਚਣ ਆਏ ਆ, ਜੇ ਇਹਨਾਂ ਨੂੰ ਵੀ ਤੁਸੀਂ ਥੋੜਾ ਬਹੁਤਾ ਕੋਈ ਕਰੋਗੇ, ਸ਼ੇਅਰ ਕਰੋਗੇ।
ਨਹੀਂ ਕੋਈ ਗੱਲ ਲਾਂਗੇ। ਨਹੀਂ ਲਾਂਗੇ। ਥੋੜਾ ਖੇਤੀ ਸਾਡੇ ਕੋਲ 12 ਕਿੱਲੇ ਥਾਂ।
ਕਿੰਨੀ ਖੇਤੀ ਕਰਦੇ ਹੋ? 12 ਕਿੱਲੇ। ਕੀ ਕੀ ਬੀਜਦੇ ਹੋ?
ਕਣਕ ਝੋਨਾ ਹੀ।
ਕਣਕ ਝੋਨਾ ਹੀ। ਤੇ ਪੂਰੇ ਹੋ ਜਾਂਦੇ ਖਰਚੇ ਖੇਤੀ ਦਾ, ਜਿਹੜਾ ਖਰਚੇ ਮੁੜ ਆਉਂਦੇ ਆ? ਤਸੱਲੀ ਆ ਤੁਹਾਡੀ ਇਹ ਖੇਤੀ 'ਚ?
ਹੈ ਤੇ ਕਦੀ ਬੰਦਾ ਵੀ ਰੱਜਿਆ ਜੇ।
ਨਹੀਂ, ਗੱਲ ਰੱਜਣ ਦੀ ਨਹੀਂ, ਗੱਲ ਵੇਖੋ, ਮੇਰੀ ਗੱਲ ਸੁਣੋ, ਸਾਡੇ ਬਜ਼ੁਰਗਾਂ ਕੋਲ ਹਲ ਹੁੰਦੇ ਸੀ, ਸਾਡੇ ਬਜ਼ੁਰਗਾਂ ਕੋਲ ਗੱਡੇ ਹੁੰਦੇ ਸੀ, ਹੁਣ ਟਰੈਕਟਰ ਆ ਗਏ, ਟਰੈਕਟਰਾਂ ਤੋਂ ਅੱਗੇ ਵੀ ਜਿਹੜੀਆਂ ਤਕਨੀਕਾਂ ਹੈ ਪੀਸੀਡਰ ਤੱਕ ਆ ਗਈਆਂ।
ਭਾਵੇਂ ਲੱਖ ਦੀ ਹੋ ਜੇ। ਹਾਂਜੀ ਹਾਂਜੀ ਹਾਂਜੀ, ਉਹ ਸਮੇਂ ਚੰਗੇ, ਉਹ ਸਮੇਂ ਚੰਗੇ।
ਆਪਾਂ ਵਿਕਾਸ ਤੇ ਕੀਤਾ ਹੀ ਆ ਨਾ।
ਬਿਲਕੁਲ ਜੀ ਬਿਲਕੁਲ, ਪਰ ਉਹ ਸਮੇਂ ਚੰਗੇ ਸੀ ਜੀ।
ਹੈ ਨਹੀਂ, ਉਹ ਤੇ ਸਮੇਂ ਬਿਲਕੁਲ ਚੰਗੇ ਸੀਗੇ, ਪਰ ਇਹ ਆ ਵੀ ਤਕਨੀਕ ਨਾਲ ਅੱਗੇ ਵਧਣਾ ਤੁਸੀਂ ਠੀਕ ਸਮਝਦੇ ਹੋ?
ਹਾਂ, ਉਹ ਤੇ ਸਮੇਂ ਸਮੇਂ ਤੇ ਚੱਲਣਾ ਪੈਂਦਾ ਜੀ।
ਹੁਣ ਜਿੱਦਾਂ ਪਿਛਲੇ ਸਾਲ ਝੋਨੇ ਦੀ ਬੜੀ ਮੁਸ਼ਕਲ ਆਈ ਵੇਚਣ ਦੇ ਵਿੱਚ, ਐਤਕੀ ਝਾੜ ਘਟ ਗਏ, ਫਿਰ ਤੁਸੀਂ ਕਿੱਦਾਂ ਮੰਨਦੇ ਹੋ ਕਿ ਝੋਨੇ ਕਣਕ ਦੀ ਖੇਤੀ ਜਿਹੜੀ ਉਹ ਠੀਕ ਆ?
ਐਰਕੀ ਜ਼ਿਆਦਾ ਆਈ ਸਗੋਂ, ਝਾੜ ਘੱਟ ਗਿਆ। ਪਰ ਹੈ ਇਹੋ ਕੁਝ ਆ, ਕੀ ਕਰੀਏ ਹੁਣ?
ਇਹ ਬੜੀਆਂ ਬਦਲਵੀਆਂ ਫਸਲਾਂ ਨੇ, ਬਹੁਤ ਬਦਲਵੀਆਂ ਫਸਲਾਂ ਨੇ, ਦਾਲਾਂ ਵਾਲੀਆਂ ਫਸਲਾਂ ਨੇ, ਸੂਰਜ।
ਆਹੋ, ਹੈ ਤੇ ਸਹੀ ਆ, ਪਰ ਉਹਦਾ ਰੇਟ ਘੱਟ ਜਾਂਦਾ, ਉਹ ਚੁੱਕਦਾ ਕੋਈ ਨਹੀਂ ਆ।
ਹਾਂਜੀ,
ਉਹ ਵੀ ਚੁੱਕਦਾ ਮੁੜ ਕੇ ਜਦੋਂ ਬੀਜ ਲਈਏ ਤੇ। ਅਸੀਂ ਜਵਾਰ ਬੀਜੀ ਘਰ ਹੋਣ ਲਈ 2 ਕਿੱਲੇ ਪਈ ਹੈ ਜੀ ਘਰ ਪਈ, ਕਿੱਲਾ ਇੱਕ ਬੀਜੀ।
ਕਿੰਨੀ ਕੁ ਜਵਾਰ ਬੀਜੀ? ਇੱਕ ਕਿੱਲਾ ਬੀਜੀ ਸੀ।
ਹਾਂਜੀ ਹਾਂਜੀ, ਉਹ ਉਦਾਂ ਹੀ ਡੇ 20 ਕੁ ਕੁਇੰਟਲ ਨਿਕਲਿਆ।
ਕਿ ਝਾੜ ਕਿੰਨਾ ਕੁ ਨਿਕਲਿਆ ਉਹਦਾ? 20 ਕੁਇੰਟਲ। ਰੇਟ ਕੀ ਆ ਉਹਦਾ?
ਉਹ ਤੇ 1200 ਦੀ ਲੈਣ ਡਿਆ ਕੋਈ।
ਨਹੀਂ, ਉਹਦਾ ਸਰਕਾਰੀ MSP ਦਾ ਪਤਾ ਤੁਹਾਨੂੰ ਉਹਦੀ ਕਿੰਨੀ ਹੈ?
ਨਹੀਂ, 2200 ਕੁਝ ਹੀ, 2225 ਰੁਪਏ।
MSP ਦਾ ਪਤਾ ਕੁਛ ਨਹੀਂ ਉਹਦੇ ਬਾਰੇ।
ਨਹੀਂ ਉਹਦਾ।
ਸੋ ਆ ਸਾਡੀ ਕਿਸਾਨੀ ਦੀ ਤਰਾਸਦੀ ਆ ਕਿ ਇਹ MSP ਵਾਸਤੇ ਡਾਂਗਾਂ ਖਾਂਦੇ ਆ, ਟਰੈਕਟਰ ਤੜਵਾਉਂਦੇ ਆ, ਅੱਤਵਾਦੀ ਆਪਣੇ ਇਹਨਾਂ ਨੂੰ ਸਰਕਾਰ ਅੱਤਵਾਦੀ ਕਹਿੰਦੀ ਆ ਕਿ ਇਹ MSP ਮੰਗਦੇ ਆ। ਪਰ ਹਾਲਾਤ ਵੇਖੋ, ਇਹਨਾਂ ਨੂੰ ਕਣਕ ਤੇ ਝੋਨੇ ਦੀ ਜਿਹੜੀ ਹੈਗੀ ਆ, ਇਹਨਾਂ ਨੂੰ ਪਤਾ ਹੀ ਨਹੀਂਗਾ ਇਹਦੇ ਬਾਰੇ ਕੁਛ।
ਪਿਛਲੀ ਵਾਰੀ ਬਹੁਤ ਠੱਗੀ ਹੋਈ ਹੈ।
ਸੋ Jagroop Singh Sekhwa ਹੈ ਤੇ ਤੁਹਾਨੂੰ ਜਲਦੀ ਆ, ਤੇ ਕਿਸਾਨ ਮੇਲੇ ਦਾ ਜਿਹੜਾ ਅੱਜ ਦਾ ਮਹੱਤਵ ਕਿਵੇਂ ਵੇਖਦੇ ਹੋ?
ਬਹੁਤ ਵਧੀਆ ਕਿਸਾਨ ਮੇਲਾ ਆਰਗੇਨਾਈਜ਼ ਕੀਤਾ ਗਿਆ। ਇਹਦੇ ਵਿੱਚ ਦੋ ਤਰ੍ਹਾਂ ਦੇ ਮੇਨ, ਇੱਕ ਤੇ ਜਿਹੜੀਆਂ ਲੇਟੈਸਟ ਮਸ਼ੀਨਾਂ ਨੇ ਜਿਹਦੇ ਨਾਲ ਕਿਸਾਨੀ ਇੱਕ ਲਾਹੇਵੰਦ ਧੰਦਾ ਬਣ ਸਕਦੀ ਆ ਔਰ ਜਿਨ੍ਹਾਂ ਤੇ ਲੱਖਾਂ ਰੁਪਏ ਦੀ ਸਬਸਿਡੀ, ਈਵਨ 50% ਤੋਂ ਲੈ ਕੇ 80% ਤੱਕ ਸਬਸਿਡੀ, ਉਹ ਮਸ਼ੀਨਾਂ ਇੱਥੇ ਉਹਨਾਂ ਦੀ ਪ੍ਰਦਰਸ਼ਨੀ ਲੱਗੀ ਹੋਈ ਆ। ਔਰ ਦੂਸਰਾ ਜਿਹੜੇ ਕਿਸਾਨਾਂ ਨੇ ਆਪਣੇ ਪ੍ਰੋਡਕਟਸ ਤਿਆਰ ਕੀਤੇ ਨੇ ਛੋਟੇ ਛੋਟੇ, ਭਾਵੇਂ ਉਹ ਆਪਣਾ ਸ਼ਹਿਦ ਹੋਵੇ, ਭਾਵੇਂ ਜੈਮ ਹੋਵੇ, ਇਸ ਤਰ੍ਹਾਂ ਦੇ ਛੋਟੇ ਛੋਟੇ ਪ੍ਰੋਡਕਟਸ, ਐਗਰੀਕਲਚਰ ਦੇ ਜਿਹੜੇ ਪ੍ਰੋਡਕਟਸ ਤਿਆਰ ਕੀਤੇ ਆ, ਉਹਨਾਂ ਦੀ ਪ੍ਰਦਰਸ਼ਨੀ ਵੀ ਲੱਗੀ ਹੋਈ ਆ।
ਐਗਰੀਕਲਚਰ ਰੇਟ ਜੋ ਵੀ।
ਸੋ ਇਹ ਇਹੋ ਜਿਹੇ ਜਿਹੜੇ ਪ੍ਰੋਗਰਾਮ ਆ, ਉਹਨਾਂ ਨਾਲ ਇੱਕ ਤੇ ਕਿਸਾਨ ਭਰਾਵਾਂ ਨੂੰ ਅਵੇਅਰਨੈਸ ਮਿਲਦੀ ਆ ਔਰ ਦੂਸਰਾ ਉਹ ਆਪਣੇ ਪ੍ਰੋਡਕਟਸ ਦੀ ਜਿਹੜੀ ਆ ਇੱਥੇ ਵਧੀਆ ਮਾਰਕੀਟਿੰਗ, ਕਿਉਂਕਿ ਹਜ਼ਾਰਾਂ ਕਿਸਾਨ ਜਿਹੜੇ ਆ ਇੱਥੇ ਅੱਜ ਆਏ ਆ, ਉਹ ਆਪਣੇ ਪ੍ਰੋਡਕਟਸ ਦੀ ਜਿਹੜੀ ਆ ਵਧੀਆ ਫ੍ਰੀ ਤੇ ਵਧੀਆ ਮਾਰਕੀਟਿੰਗ ਕਰ ਸਕਦੇ।
ਅਕਸਰ ਕੀ ਵੇਖਿਆ ਜਾਂਦਾ ਸੇਖਵਾਂ ਸਾਹਿਬ ਕਿ ਜਿੰਨੇ ਖੇਤੀ ਮਾਹਿਰ ਨੇ ਇਹ ਇੱਥੇ ਹੀ ਮਹਦੂਦ ਰਹਿੰਦੇ ਆ ਜਾਂ ਆਪਣੇ ਦਫ਼ਤਰ ਤੱਕ ਮਹਦੂਦ ਰਹਿੰਦੇ ਆ। ਇਹ ਨਹੀਂ ਚਾਹੀਦਾ ਕਿ ਖੇਤਾਂ ਵਿੱਚ ਜਾਣ, ਪ੍ਰੈਕਟੀਕਲੀ ਕਿਸਾਨਾਂ ਨੂੰ ਦੱਸਣ, ਜਿਹੜੀਆਂ ਗੱਲਾਂ ਇੱਥੇ ਦੱਸਦੇ ਨੇ ਖੇਤਾਂ ਵਿੱਚ ਵੀ ਜਾ ਕੇ ਉਹਨਾਂ ਦੀ ਮਦਦ ਕੀਤੀ ਜਾਵੇ?
ਚਾਹੀਦਾ ਤੇ ਗਰਾਊਂਡ ਲੈਵਲ ਤੇ ਕੰਮ ਕਰਨਾ। ਬਹੁਤ ਵਧੀਆ ਤੁਸੀਂ ਗੱਲ ਕੀਤੀ ਆ। ਪਿੰਡਾਂ ਦੇ ਵਿੱਚ ਵੀ ਜਿਹੜੇ ਨੇ ਉਹ ਪ੍ਰੋਗਰਾਮ ਕਰਾਏ ਜਾਂਦੇ ਨੇ, ਕਿਉਂਕਿ ਇਹ ਤੇ ਜ਼ਿਲ੍ਹਾ ਪੱਧਰੀ।
ਉਹ ਤੇ ਸਰਕਾਰ ਵੱਲੋਂ ਜਿਹੜੇ ਆਉਂਦੇ ਆਰਡਰ ਉਹ ਹੀ ਜਾਂਦੇ ਆ, ਜੋ ਇੱਕ ਰੂਟੀਨ ਦੇ ਵਿੱਚ ਬਲਾਕ ਪੱਧਰ ਦੇ ਖੇਤੀ ਅਧਿਕਾਰੀ, ਹਰ ਬਲਾਕ ਦੇ ਵਿੱਚ ਇੱਕ ਖੇਤੀ ਅਧਿਕਾਰੀ ਬੈਠਾ, ਬਹੁਤ ਵਧੀਆ ਇਨਫਰਾਸਟ੍ਰਕਚਰ ਆ ਸਾਡਾ ਔਰ ਸਰਕਾਰ ਦਾ ਵੀ ਇਸ ਪਾਸੇ ਬੜਾ ਵਧੀਆ ਧਿਆਨ ਆ। ਤੁਸੀਂ ਨਹੀਂ ਸੋਚਦੇ ਕਿ ਇਹਨਾਂ ਲੋਕਾਂ ਨੂੰ ਇਹ ਜਿਹੜੇ ਸਾਡੇ ਟੈਕਨੀਕਲ ਆ ਜਾਂ ਮਾਹਿਰ ਨੇ ਖੇਤੀ ਦੇ, ਇਹ ਖੇਤਾਂ ਵਿੱਚ ਜਾ ਕੇ ਸਾਰਾ?
ਨਹੀਂ, ਇਹ ਬਹੁਤ ਵੱਧ ਤੋਂ ਵੱਧ ਇਹਦੀ ਅਵੇਅਰਨੈਸ ਜਿਹੜੀ ਆ ਨਾ, ਇਹ ਘਰ ਘਰ ਕਿਸਾਨਾਂ ਤੱਕ ਪਹੁੰਚਾਉਣੀ ਚਾਹੀਦੀ ਆ, ਕਿਉਂਕਿ ਅੱਜ ਜੇ ਇਹਨਾਂ ਦੀ ਪ੍ਰਦਰਸ਼ਨੀ ਆ ਤਾਂ ਉਹ ਇੱਥੇ ਇੱਕ ਦਾਇਰੇ ਤੱਕ ਸੀਮਿਤ ਰਹਿ ਗਈ। ਜਿੰਨੇ ਲੋਕ ਆਏ ਉਹਨਾਂ ਨੇ ਦੇਖ ਲਿਆ ਤੇ ਜਿਹੜੇ ਨਹੀਂ ਆ ਸਕੇ ਉਹਨਾਂ ਤੱਕ ਇਹ ਗੱਲ ਨਹੀਂ ਪਹੁੰਚੀ। ਸੋ ਇਹ ਮੈਂ ਤੁਹਾਡੀ ਗੱਲ ਦੀ ਤਾਇਦ ਕਰਦਾ ਕਿ ਇਹਦੇ ਵੱਧ ਯਤਨ ਹੋਣੇ ਚਾਹੀਦੇ ਆ ਤਾਂ ਕਿ ਘਰ ਘਰ ਤੱਕ, ਕਿਸਾਨਾਂ ਤੱਕ ਇਹ ਗੱਲ ਜਾਏ ਤੇ ਕਿਸਾਨ ਇਹ ਜਿਹੜੀਆਂ ਸਰਕਾਰ ਦੀਆਂ ਸਬਸਿਡੀ ਨੇ, ਵੇਖੋ 80-80% ਤੱਕ ਸਬਸਿਡੀ ਮਸ਼ੀਨ ਦੀ, ਜੇ ਕੋ 30 ਲੱਖ ਦੀ ਮਸ਼ੀਨ ਆ ਤੇ ਉਹਦੇ 80% ਸਬਸਿਡੀ ਤੁਸੀਂ ਲਾਓ, 22 ਲੱਖ ਰੁਪਇਆ ਸਬਸਿਡੀ, 20-22 ਲੱਖ ਹੋ ਜਾਂਦੀ ਹੈ।
ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਇਸ ਵਾਰ ਜ਼ਿਆਦਾ ਆ ਰਿਹਾ।
ਬਹੁਤ ਵਧੀਆ ਜੀ ਆ ਰਿਹਾ। ਮੈਨੂੰ ਇੱਕ ਕਿਸਾਨ ਭਰਾ ਮਿਲੇ ਸੀ, ਉਹਨਾਂ ਸਬਸਿਡੀ ਲਈ ਆ, ਉਹ ਕਹਿੰਦੇ ਅਸੀਂ 28 ਤਰੀਕ ਨੂੰ ਸਬਸਿਡੀ ਦਿੱਤੀ ਤੇ 30 ਨੂੰ ਸਾਡੇ ਪੇਮੈਂਟ ਜਿਹੜੀ ਆ ਉਹ ਸਾਨੂੰ ਸਬਸਿਡੀ ਦੋਵਾਂ ਦਿਨਾਂ 'ਚ ਪੇਮੈਂਟ ਮਿਲ ਗਈ। ਸੋ ਬੜਾ ਵਧੀਆ ਪਾਰਦਰਸ਼ੀ ਢੰਗ ਨਾਲ ਜਿਹੜਾ ਨਾ ਉਹ ਕਿਸਾਨਾਂ ਨੂੰ ਸਬਸਿਡੀ ਜਿਹੜੀ ਆ ਵਾ।
ਇਹ ਤੁਸੀਂ ਵਧਾਈ ਦੇ ਪਾਤਰ ਹੋ। ਆ ਗੱਲ ਕਰ, ਅੱਜ ਨਾ ਕਿਸਾਨਾਂ ਨਾਲ ਗੱਲਬਾਤ ਆਪਾਂ ਕੀਤੀ ਆ, ਕੀ ਬੀਜਦੇ ਹੋ?
ਮਿਹਰਬਾਨੀ।
ਕਹਿੰਦੇ ਜੀ ਕਣਕ ਬੀਜਦੇ ਆ, ਝੋਨਾ ਬੀਜਦੇ ਆ। ਤੁਹਾਨੂੰ ਵੀ ਪਤਾ ਪਿਛਲੇ ਸਾਲ ਕਿਸਾਨਾਂ ਨੂੰ ਰੇਟ ਦਾ ਬਹੁਤ ਕਸਾਰਾ ਲੱਗਾ, ਘੱਟ ਲੱਗਿਆ। ਇਸ ਵਾਰ ਫਸਲ ਦਾ ਝਾੜ 30% ਤੱਕ ਘਟ ਗਿਆ। ਕੀ ਚਾਹੀਦਾ ਨਹੀਂ ਕਿ ਜਿਹੜੀ ਸਾਡੀ ਕਿਸਾਨ ਆ, ਸਾਡੀ ਖੇਤੀ ਆ, ਇਹਨੂੰ ਰਵਾਇਤੀ ਜਿਹੜਾ ਫਸਲ ਚੱਕਰ ਉਹ ਚੋਂ ਕੱਢਿਆ ਜਾਵੇ?
ਬਿਲਕੁਲ ਤੁਹਾਡੀ ਗੱਲ ਠੀਕ ਆ, ਪਰ ਕਿਉਂਕਿ ਜਿਹੜਾ MSP ਆ ਉਹ ਸੈਂਟਰ ਨੇ ਫਿਕਸ ਕਰਨਾ ਹੁੰਦਾ। ਹੁਣ ਤੇ ਸਮੇਂ ਦੀ ਲੋੜ ਜਿਹੜੀ ਆ ਨਾ ਉਹ ਕ੍ਰੌਪ ਡਾਈਵਰਸੀਫਿਕੇਸ਼ਨ ਦੀ ਆ, ਕਿਉਂਕਿ ਦੁਨੀਆ ਬੜੀ ਵੱਡੀ ਮੰਡੀ ਆ, ਹਿੰਦੁਸਤਾਨ ਹੀ ਇੱਕ ਬੜੀ ਵੱਡੀ ਮੰਡੀ ਆ। ਸੋ ਹੁਣ ਤੇ ਇੱਕ ਨਵੇਂ ਖੇਤੀ ਵਿੱਚ ਰੈਵੋਲਿਊਸ਼ਨ ਦੀ ਲੋੜ ਆ। ਜਿਸ ਤਰ੍ਹਾਂ ਵਾਈਟ ਰੈਵੋਲਿਊਸ਼ਨ ਆਇਆ, ਗ੍ਰੀਨ ਰੈਵੋਲਿਊਸ਼ਨ ਆਇਆ, ਬਹੁਤ ਪੁਰਾਣੇ ਹੋ ਚੁੱਕੇ ਆ।
ਹੁਣ ਰਿਫਾਰਮ ਰੈਵੋਲੂਸ਼ਨ ਦੀ ਲੋੜ,
ਹਾਂ, ਰਿਫਾਰਮਸ ਦੀ, ਕਿਸਾਨੀ ਨੂੰ ਲੈ ਕੇ ਰਿਫਾਰਮਸ ਦੀ ਲੋੜ ਆ। ਮੈਂ ਵੀ CM ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਪਾਰਟੀ ਹਾਈ ਕਮਾਂਡ 'ਚ ਵੀ ਗੱਲਾਂ ਕੀਤੀਆਂ ਨੇ ਕਿ ਸਾਨੂੰ ਕ੍ਰੌਪ ਡਾਈਵਰਸੀਫਿਕੇਸ਼ਨ ਵੱਲ ਜਿਹੜਾ ਵਾ ਉਹ ਜਾਣਾ ਚਾਹੀਦਾ ਔਰ ਕਿਸਾਨ ਨੂੰ ਆਪਣੇ ਪ੍ਰੋਡਕਟ ਦੀ ਮਾਰਕੀਟਿੰਗ ਕਰਨ ਦੀ ਜਿਹੜੀ ਟੈਕਨੀਕ ਉਹ ਸਿਖਾਉਣੀ ਚਾਹੀਦੀ ਆ ਔਰ ਸਰਕਾਰ ਦਾ ਫਰਜ਼ ਬਣਦਾ
ਪ੍ਰੋਸੈਸਿੰਗ ਦੇ ਵੱਲ।
ਹਾਂ ਪ੍ਰੋਸੈਸਿੰਗ ਵੱਲ ਜਿਹੜੀ ਆ, ਕੋਲਡ ਸਟੋਰੇਜ ਵੱਲ, ਕਿਉਂਕਿ ਜੇ ਅਸੀਂ ਪ੍ਰੋਡਕਟ ਦੂਰ ਤੱਕ ਖੜਨਾ ਤੇ ਸਾਨੂੰ ਇਹਨਾਂ ਚੀਜ਼ਾਂ ਦੀ ਜਿਹੜਾ ਵਾ ਕੋਲਡ ਸਟੋਰ ਆ। ਵੇਖੋ ਚਾਈਨਾ ਵਰਗੇ ਦੇਸ਼, ਜੇ ਵੇਖੋ ਸਿੱਖਣਾ ਚਾਹੀਦਾ, ਜਿਹੜਾ ਵੀ ਕੋਈ ਤਰੱਕੀ ਕਰ ਰਿਹਾ ਉਹਨਾਂ ਤੋਂ ਸਿੱਖੋ। ਚਾਈਨਾ ਵਰਗੇ ਦੇਸ਼, ਉਹਨਾਂ ਨੇ ਕਿੰਨੇ ਕੋਲਡ ਸਟੋਰ ਬਣਾ ਲਏ ਆ, ਕਿੰਨਾ ਇਨਫਰਾਸਟ੍ਰਕਚਰ ਬਣਾ ਲਿਆ।
ਸੇਖਵਾਂ ਸਾਹਿਬ, ਇੱਕ ਬਹੁਤ ਮਹੱਤਵਪੂਰਨ ਸਵਾਲ ਆ ਕਿ ਜੇ ਸਾਡੀ ਅੰਤਰਰਾਸ਼ਟਰੀ ਸਰਹੱਦ ਵਾਘੇ ਵਾਲੀ ਖੁੱਲ ਜੇ ਤੇ ਕੀ ਖੇਤੀ ਦਾ ਭਵਿੱਖ ਵੇਖਦੇ ਹੋ?
ਜੇ ਕਿਤੇ ਸਰਹੱਦ ਖੁੱਲ ਜੇ ਤੇ ਸਾਡਾ ਮਾਝਾ ਤੇ ਜਿਹੜਾ ਨਾ ਉਹ ਤੇ ਤਰ ਜਾਂਦਾ, ਕਿਉਂਕਿ ਇਹ ਡਰਾਈ ਪੋਰਟ ਬਣ ਜਾਣੀ ਆ। ਤੇ ਤੁਸੀਂ ਦੇਖੋ ਇੱਥੋਂ ਲੈ ਕੇ ਤੁਸੀਂ ਵੇਖੋ ਪੁਰਾਣੇ ਅੰਗਰੇਜ਼ਾਂ ਦੇ ਵੇਲੇ ਕਲਕੱਤੇ ਤੋਂ ਲੈ ਕੇ ਤੇ ਲੰਡਨ ਤੱਕ ਸੜਕ ਸੀਗੀ ਇੱਕ, ਹਾਂ, ਜਿਹਨੂੰ ਅਸੀਂ ਸਿਲਕ ਰੂਟ ਵੀ ਜਿਹੜਾ ਉਹਨੂੰ ਕਹਿ ਦਿੰਦੇ ਆ।
ਸ਼ੇਰ ਸ਼ਾਹ ਸੂਰੀ ਮਾਰਗ,
ਜੇ ਇਹ ਸਿਲਕ ਰੂਟ ਸ਼ੁਰੂ ਹੁੰਦਾ ਤੇ ਸਭ ਤੋਂ ਵੱਧ ਫਾਇਦਾ ਜੇ ਕਿਸੇ ਮੁਲਕ ਨੂੰ ਜਾਂ ਕਿਸੇ ਖਿੱਤੇ ਨੂੰ ਹੁੰਦਾ ਤੇ ਉਹ ਪੰਜਾਬੀਆਂ ਨੂੰ, ਮਾਝੇ ਨੂੰ, ਸਭ ਤੋਂ ਵੱਧ ਮਾਝੇ ਨੂੰ ਹੁੰਦਾ, ਕਿਉਂਕਿ ਇਹ ਤੋਂ ਅੱਗੇ ਅਸੀਂ ਬਾਰਡਰ ਤੇ ਬੈਠੇ ਆ। ਇਹ ਡਰਾਈ ਪੋਰਟ ਬਣ ਜਾਣੀ ਆ ਸਾਡੇ ਜ਼ਿਲ੍ਹੇ ਤਿੰਨੇ ਹੀ। ਵੇਖੋ, ਗੁਰਦਾਸਪੁਰ ਨਾਲ ਵੀ ਪਾਕਿਸਤਾਨ ਦਾ ਬਾਰਡਰ ਲੱਗਦਾ, ਅੰਮ੍ਰਿਤਸਰ ਨਾਲ ਵੀ ਲੱਗਦਾ, ਪਠਾਨਕੋਟ ਨਾਲ ਵੀ ਲੱਗਦਾ।
ਸਾਰੇ ਪੰਜਾਬ ਨੂੰ ਹੀ ਫਾਇਦਾ, ਫਿਰੋਜ਼ਪੁਰ ਤੱਕ।
ਹਾਂ, ਨਹੀਂ, ਪੰਜਾਬ ਨੂੰ ਤੇ ਹੈ ਹੀ ਹੈ। ਜਿਹੜੇ ਬਾਰਡਰ ਲੱਗਦੇ ਆ, ਜਿਹੜੇ ਬਾਰਡਰ ਡਿਸਟ੍ਰਿਕਟ ਅਸੀਂ ਕਹਿ ਦਿੰਦੇ ਜੀ ਸਾਡਾ ਬਾਰਡਰ ਡਿਸਟ੍ਰਿਕਟ ਆ ਜੀ, ਇਹ ਬੈਕਵਰਡ ਡਿਸਟ੍ਰਿਕਟ ਆ। ਇਹ ਬੈਕਵਰਡ ਨਹੀਂ, ਇਹ ਫਾਰਵਰਡ ਹੋ ਜਾਣਗੇ ਜੇ ਕਿਤੇ ਟ੍ਰੇਡ ਖੁੱਲ ਜੇ। ਤੇ ਇਹ ਸਮੇਂ ਦੀ ਲੋੜ ਆ। ਐਕਸਪ੍ਰੈਸਵੇ ਬਣ ਰਹੇ ਆ, ਇੱਕ ਦਿਨ ਆਉਣਾ ਵਾ ਕਿ ਇਹ ਟ੍ਰੇਡ ਖੁੱਲਣੇ ਆ।
ਮਾਰੋ ਹੰਬਲਾ, ਤੁਸੀਂ ਮਾਝੇ ਦੇ ਹੈਗੇ ਹੋ, ਵੱਡੇ ਲੀਡਰ ਹੋ, ਤੇ ਇੱਕ ਵਾਰੀ ਵਜਾ ਦਿਓ ਨਗਾਰਾ ਕਿ ਸਾਡਾ ਬਾਰਡਰ ਖੋਲੋ ਫਿਰ।
ਇਹ ਖੁੱਲਣਾ ਚਾਹੀਦਾ ਜੀ। ਅਸੀਂ ਤਾਂ ਜਿੰਨੇ ਜੋਗੇ ਹੈ ਵਾ ਗੱਲ ਕਰਦੇ ਆ, ਪਰ ਕਿਉਂਕਿ ਇਹ ਵਿਸ਼ਾ ਜਿਹੜਾ ਵਾ ਇਹ ਸੈਂਟਰ ਸਰਕਾਰ ਦਾ ਔਰ ਇੰਟਰ ਸਟੇਟ ਰਿਲੇਸ਼ਨਸ ਦਾ ਬਣ ਜਾਂਦਾ ਵਾ, ਔਰ ਇਹ ਤੇ ਸੈਂਟਰ ਸਰਕਾਰ ਨੂੰ, ਪ੍ਰਾਈਮ ਮਿਨਿਸਟਰ ਨੂੰ ਚਾਹੀਦਾ ਕਿ ਇਹਦੇ 'ਚ ਦਖਲ ਦੇਣ ਔਰ ਵਪਾਰ ਜਿਹੜਾ ਵਾ ਖੁੱਲੇ, ਹਰ ਮੁਲਕ ਨੂੰ ਹੀ ਫਾਇਦਾ ਹੁੰਦਾ ਜੀ।
ਤੁਹਾਨੂੰ ਲੱਗਦਾ ਨਹੀਂ ਕਿ ਇਹ ਵਿਤਕਰਾ ਹੋ ਰਿਹਾ ਪੰਜਾਬ ਦੇ ਨਾਲ? ਬਿਲਕੁਲ ਅਸੀਂ ਅੰਤਰਰਾਸ਼ਟਰੀ ਸਰਹੱਦ ਤੇ ਬੈਠੇ ਆ, ਸਾਡਾ ਤੇ ਸਾਰਾ ਦਾਰੋਮਦਾਰ ਹੀ ਖੇਤੀ ਦਾ ਵਾ।
ਮੈਂ ਉਹੀ ਦੱਸਣਾ ਚਾਹੁੰਦਾ ਕਿ ਗੁਜਰਾਤ ਦਾ ਤੇ ਪਾਕਿਸਤਾਨ ਦਾ ਤੇ ਵਪਾਰ ਕਦੀ ਬੰਦ ਨਹੀਂ ਹੁੰਦਾ, ਕਰਾਚੀ ਦਾ ਤੇ ਜਿਹੜੀ ਗੁਜਰਾਤ 'ਚ ਬੰਦਰਗਾਹ, ਮੁੰਬਈ ਦਾ ਨਹੀਂ ਹੁੰਦਾ।
ਮੁੰਬਈ ਦਾ ਨਹੀਂ ਹੁੰਦਾ,
ਤੇ ਜਦੋਂ ਥੋੜੀ ਜਿਹੀ ਵੀ ਗੱਲ ਹੁੰਦੀ ਆ ਤੇ ਸਾਡਾ ਜਿਹੜਾ ਮਾੜਾ ਮੋਟਾ ਵੀ ਜਿਹੜਾ ਟ੍ਰੇਡ ਆ, ਮਾੜੀ ਮੋਟਾ ਵੀ ਜਿਹੜਾ ਸਾਡਾ ਟ੍ਰੇਡ ਉਹ ਬੰਦ ਕਰ ਦਿੱਤਾ ਜਾਂਦਾ।
ਸਾਡੀ ਤਾਂ ਹੁਣ ਤੇ ਗੋਡਾ ਰੱਖ ਲੈਂਦੇ ਆ।
ਪੰਜਾਬ ਦੀ ਆਰਥਿਕਤਾ ਦੋਨੇ ਬੰਨੇ, ਮੈਂ ਤੇ ਸਮੁੱਚਤਾ ਤੇ ਗੱਲ ਕਰਾਂਗਾ, ਉੱਧਰ ਵੀ ਪੰਜਾਬ ਆ, ਇੱਧਰ ਵੀ ਪੰਜਾਬ ਆ, ਦੋਨੇ ਪੰਜਾਬਾਂ ਨੂੰ ਉਹਦਾ ਸੇਕ ਝੱਲਣਾ ਪੈਂਦਾ ਵਾ। ਪਰ ਜਿਹੜੇ ਵਪਾਰਕ ਕੇਂਦਰ ਨੇ, ਭਾਵੇਂ ਉਹ ਹਿੰਦੁਸਤਾਨ ਦਾ ਹੋਵੇ, ਪਾਕਿਸਤਾਨ ਦਾ ਹੋਵੇ, ਉਹ ਆਪਣਾ ਵਪਾਰ ਕਰੀ ਜਾਂਦੇ ਆ। ਪਰ ਸਾਡੇ ਪੰਜਾਬ ਨੂੰ, ਭਾਵੇਂ ਲਹਿੰਦਾ ਪੰਜਾਬ ਹੋਵੇ ਤੇ ਭਾਵੇਂ ਚੜ੍ਹਦਾ ਪੰਜਾਬ ਹੋਵੇ, ਦੋਨਾਂ ਪੰਜਾਬਾਂ ਨੂੰ ਉਹਦੀ ਮਾਰ ਝੱਲਣੀ ਪੈਂਦੀ ਆ। ਸਗੋਂ ਮੈਂ ਤੇ ਕਹਾਂਗਾ ਉਹ ਵੀ ਪੰਜਾਬੀ ਨੇ, ਅਸੀਂ ਵੀ ਪੰਜਾਬੀ, ਸਾਡੇ ਜਥੇ ਜਾਂਦੇ ਆ, ਸਾਡੇ ਤੇ ਗੁਰੂ ਧਾਮ ਉੱਧਰ ਨੇ, ਨਨਕਾਣਾ ਸਾਹਿਬ ਆ, ਕਰਤਾਰਪੁਰ ਸਾਹਿਬ ਆ, ਅਸੀਂ ਤੇ ਸਾਰੇ ਪੰਜਾਬੀ ਇੱਕ ਸੋਚ ਦੇ ਮਾਲਕ ਆ। ਪਰ ਸਾਨੂੰ ਜਿਹੜੇ ਦੇਸ਼ ਨੇ ਇਹ ਵੰਡੀਆਂ ਪਾ ਕੇ ਸਾਨੂੰ ਅਲੱਗ ਕਰਦੇ ਆ, ਜਿਹੜੀ ਕਿ ਮਾੜੀ ਗੱਲ ਆ। ਇਕੱਠੇ ਹੋ ਕੇ ਸਿਰ ਜੋੜ ਕੇ ਜਿਹੜਾ ਚੱਲਣਾ ਚਾਹੀਦਾ। ਦੋਨਾਂ ਪੰਜਾਬਾਂ ਦੀ, ਦੋਨਾਂ ਕੰਟਰੀਆਂ ਦੀ ਆਰਥਿਕਤਾ ਜਿਹੜੀ ਆ, ਜੇ ਟ੍ਰੇਡ ਖੁੱਲਦਾ ਤੇ ਦੋਵਾਂ ਨੂੰ ਜਿਹੜਾ ਵਾ ਉਹ ਲਾਹੇਵੰਦ ਸਾਬਤ ਹੋਊ।
ਸੋ ਇਹ ਸਨ ਜਥੇਦਾਰ ਜਗਰੂਪ ਸਿੰਘ ਜੀ ਸੇਖਵਾਂ, ਅੱਜ ਬਿਲਕੁਲ ਜਥੇਦਾਰ ਬਣੇ ਹੋਏ ਆ। ਸੋ ਇਹਨਾਂ ਨੇ ਸਾਡੇ ਨਾਲ ਵਿਸਥਾਰ ਸਹਿਤ ਗੱਲਬਾਤ ਕੀਤੀ ਆ ਔਰ ਨਾਲ ਦੀ ਨਾਲ ਅੰਤਰਰਾਸ਼ਟਰੀ ਹੱਦਾਂ ਸਰਹੱਦਾਂ ਬਾਰੇ ਵੀ ਉਹਨਾਂ ਨੇ ਖੁੱਲ੍ਹ ਕੇ ਸਾਡੇ ਨਾਲ ਵਿਚਾਰ ਕੀਤੀ ਆ।